ਆਗਾਮੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਇੱਕ ਨਵੀਂ ਰਾਜਸੀ ਧਿਰ ਬਣਾਉਣ ਦੀਆਂ ਕੋਸ਼ਿਸ਼ਾਂ ਤੇਜ਼ ਹੋ ਗਈਆਂ ਨੇ। ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ ਪਟਿਆਲਾ ਤੋਂ ਲੋਕ ਸਭਾ ਮੈਂਬਰ ਡਾਕਟਰ ਧਰਮਵੀਰ ਗਾਂਧੀ ਵੱਲੋਂ, ਜਿਨ੍ਹਾਂ ਨੇ ਅੱਜ ਚੰਡੀਗੜ੍ਹ ਵਿੱਚ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੂੰ ਇੱਕ ਮੰਚ ਤੇ ਇਕੱਠਾ ਕਰਨ ਦੀ ਇਸ ਜੋ ਕਨਵੈਨਸ਼ਨ ਹੈ ਅੰਦਰ, ਉਹਦਾ ਨਾਮ ਦਿੱਤਾ ਗਿਆ ਹੈ ਪੰਜਾਬ ਦਾ ਭਵਿੱਖ, ਚੁਣੌਤੀਆਂ ਅਤੇ ਹੱਲ। ਦਰਅਸਲ ਇਸ ਮੀਟਿੰਗ ਦੇ ਵਿੱਚ ਜੋ ਪੰਜਾਬ ਦੇ ਵੱਖ-ਵੱਖ ਧਿਰਾਂ ਨੇ, ਖਾਸ ਤੌਰ ਤੇ ਆਵਾਜ਼ੇ ਪੰਜਾਬ ਜਾਂ ਆਮ ਆਦਮੀ ਪਾਰਟੀ ਦੇ ਸਾਬਕਾ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਅਤੇ ਇਸ ਤੋਂ ਇਲਾਵਾ ਹੋਰ ਵੱਖ-ਵੱਖ ਧਿਰਾਂ ਨੂੰ ਇਸ ਮੀਟਿੰਗ ਵਿੱਚ ਸੱਦਿਆ ਗਿਆ ਹੈ। ਜੇਕਰ ਗੱਲ ਕਰੀ ਜਾਵੇ ਮੀਟਿੰਗ ਦੇ ਵਿੱਚ ਕੌਣ-ਕੌਣ ਸ਼ਾਮਲ ਹੋਇਆ, ਤਾਂ ਉਹਨਾਂ ਵਿੱਚੋਂ ਆਵਾਜ਼ੇ ਪੰਜਾਬ ਵੱਲੋਂ ਪ੍ਰਗਟ ਸਿੰਘ ਔਰ ਜੋ ਹੈ ਛੋਟੇਪੁਰ ਦੇ ਧੜੇ ਵੱਲੋਂ ਐਚਐਸ ਕਿੰਗਰਾ ਅਤੇ ਹੋਰ ਧਿਰਾਂ ਇਕੱਠੀਆਂ ਹੋਈਆਂ ਨੇ। ਉਸ ਤੋਂ ਬਾਅਦ ਜੋ ਹੈ ਇਸ ਮੀਟਿੰਗ ਤੋਂ ਬਾਅਦ ਪੰਜਾਬ ਦੇ ਅੱਗੇ ਕੀ ਕੀ ਚੁਣੌਤੀਆਂ ਹੈਗੀਆਂ ਨੇ, ਪੰਜਾਬ ਨੂੰ ਕਿਸ ਤਰੀਕੇ ਨਾਲ ਅੱਗੇ ਲਿਜਾਇਆ ਜਾਂਦਾ, ਇਹ ਦੇਖਣਾ ਕਾਫੀ ਅਹਿਮ ਹੋਏਗਾ। ਫਿਲਹਾਲ ਇਹੀ ਹੈ ਕਿ ਇਹ ਜੋ ਅਲੱਗ-ਅਲੱਗ ਧਿਰਾਂ ਦੇ ਲੋਕ ਨੇ, ਕਿਆ ਇਹ ਰਾਜਨੀਤਿਕ ਪਾਰਟੀ ਬਣਾਉਂਦੇ ਨੇ ਜਾਂ ਫਿਰ ਇਹ ਫਰੰਟ ਬਣਾਉਂਦੇ ਨੇ, ਉਸੇ ਤਹਿਤ ਇਹ ਕਾਫੀ ਅਹਿਮ ਹੋਏਗਾ। ਕੈਮਰਾਮੈਨ ਗੁਲਸ਼ਨ ਦੇ ਨਾਲ ਸਰਬਜੀਤ ਸਿੰਘ, ABP Sanjha, Chandigarh.